ਸੋ ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ। ਬਹੁਤ ਦੇਰ ਬਾਅਦ ਆਪਾਂ ਵਲੌਗ ਲੈ ਕੇ ਆਏ ਜੀ। ਪਿੱਛੇ ਜਿਹੇ ਹੁਣ ਮੰਗਣਾ ਹੋ ਕੇ ਹਟਿਆ, ਉਹ ਮੁੰਡੇ ਦਾ ਵਿਆਹ ਹੈ ਜੀ। ਅੱਜ ਭੱਠੀ ਹੈ ਜੀ, ਭੱਠੀ ਚਾੜ੍ਹਤੀ ਅੱਜ। ਲਓ ਜੀ, ਟਾਈਮ ਤਕਰੀਬਨ ਸ਼ਾਮ ਦੇ 7 ਵਜੇ ਦਾ ਏ। ਆਪਾਂ ਥੋੜ੍ਹੀ ਜਿਹੀ ਸਫਾਈ ਜਿਹੀ ਕਰ ਰਹੇ ਉਰੇ, ਜਿਹੜੀ ਸੰਗਤ ਆਊਗੀ ਵੀ ਕੱਲ੍ਹ ਉਰੇ ਪਾਠ ਕਰਾਉਣਾ ਆਪਾਂ ਨੇ ਉੱਪਰਲੇ ਚੁਬਾਰੇ 'ਚ। ਅੱਧੀ ਕੁ ਮਿੱਟੀ ਆਪਾਂ ਨੇ ਰਾਤ ਚੱਕਤੀ ਤੀ ਉਰੇ ਤੇ ਜੀ, ਤੇ ਥੋੜ੍ਹਾ ਜਿਹਾ ਕੰਮ ਹੁਣ ਕਰਨ ਲੱਗੇ ਵੇ ਆ। ਟੈਂਟ ਆਪਾਂ ਨੇ ਉੱਧਰ ਲਾਤੇ ਜੀ ਸਵੇਰੇ ਟੈਂਟ। ਆ ਲਗਭਗ ਟੈਂਟ ਹੁਣ ਲੱਗ ਗਿਆ ਜੀ ਉੱਧਰ। ਉਹ ਉੱਧਰ ਨੂੰ ਕਰ ਲਿਆ ਸੀ ਉਹਨੇ।
ਆ ਲਓ, ਚਾਰ ਜਣੇ ਫੜ ਲਓ।
ਮਿੰਟ, ਇੱਕ ਮਿੰਟ, ਇੱਕ ਮਿੰਟ।
ਦੋਨੋਂ ਹੱਥਾਂ ਲਾ ਲਓ।
ਜੱਸੂ ਲਾ ਰਹੀ ਹੈ। ਕੱਲ੍ਹ ਨੂੰ ਪਾਠ ਕਰਾਉਣਾ ਜੀ ਉਰੇ, ਉਹਦੇ ਕਰਕੇ ਧੋ ਰਹੇ ਹੁਣ। ਲਓ ਜੀ, ਟਾਈਮ ਤਕਰੀਬਨ 11 ਵੱਜ ਗਏ ਤੇ ਆਪਾਂ ਮਿਲਦੇ ਆ ਤੁਹਾਨੂੰ ਸਵੇਰੇ। ਮੰਡੀ ਜਾਣਾ ਜੀ, ਮੰਡੀ ਤੋਂ ਸਬਜ਼ੀ ਲੈ ਕੇ ਆਉਣੀ ਆ। ਮੈਂ ਜਾਊਂਗਾ, ਬੰਟੀ ਜਾਊਂਗਾ। ਤੇ ਪਤਾਸੇ, ਅੱਛਾ, ਬੀਬੀਆਂ ਗੀਤ ਗਾ ਕੇ ਹਟੀਆਂ। ਪਤਾਸੇ ਮੰਗਦਾ ਫਿਰਦਾ ਮੇਰਾ ਭਾਈ। ਪਤਾਸੇ ਅੰਦਰ ਲੈ ਕੇ ਜਾ, ਅੰਦਰ ਲੈ ਕੇ ਜਾ। ਆ ਲਿਆ, ਆ ਲਿਆ। ਪ੍ਰੀਤ, ਪ੍ਰੀਤ, ਓ ਪ੍ਰੀਤ, ਦੇ ਇੱਕ ਮੈਨੂੰ ਵੀ। ਲਓ ਜੀ, ਆਪਾਂ ਸਵੇਰੇ ਹੁਣ ਮੰਡੀ ਚੱਲੇ ਆ ਜੀ ਭੱਠਾ ਸਾਹਿਬ ਕੋਲ, ਤੇ ਟਾਈਮ ਤਕਰੀਬਨ 4 ਕੁ ਵਜੇ ਦਾ ਏ। ਤੇ ਸਾਨੂੰ ਇੱਕ ਦੋ ਸਮਾਨ ਬਹੁਤ ਔਖੇ ਮਿਲੇ, ਇੱਕ ਤਾਂ ਮੂਲੀਆਂ ਤੇ ਇੱਕ ਪੁਦੀਨਾ। ਇਹ ਸਾਨੂੰ ਜਿਹੜੇ ਬੰਦੇ ਬਾਹਰ ਰੇਹੜੀਆਂ ਪਰ ਤੇ ਉਹਨਾਂ ਤੇ ਅਸੀਂ ਲਏ ਆ। ਲੱਗਦਾ ਮੈਨੂੰ ਵੀ ਤੁਹਾਨੂੰ ਜੇ ਸਾਰਾ ਸਮਾਨ ਲੈਣਾ ਤਾਂ 2 ਵਜੇ ਜਾਏ ਕਰੇ। ਹਾਂ, 2 ਕੁ ਵਜੇ ਜਾਓ, 2 ਕੁ ਵਜੇ ਮਤਲਬ ਵਧੀਆ ਰੇਟ 'ਤੇ ਮਿਲ ਜਾਂਦੇ ਆ। ਕਿਉਂ ਅਸੀਂ ਤਾਂ ਆਹੀ ਮੁੰਡੇ ਮੁੰਡੇ ਹੀ ਗਏ ਤੇ ਮੁੰਡਿਆਂ ਮੁੰਡਿਆਂ ਕਰਕੇ ਅਗਲੇ ਨੇ ਰੇਟ ਵੀ ਨਹੀਂ ਇੰਨਾ ਸਹੀ ਲਾਇਆ ਹੈਗਾ। ਇਸ ਕਰਕੇ ਇੱਕ ਅੱਧਾ ਵਿੱਚ ਬੰਦਾ ਸਿਆਣਾ, ਇਹ ਕਹਿਣ ਤੇ ਮੁੰਡੇ ਕਹਿੰਦੇ ਸਿਆਣੇ ਕਰਕੇ ਵੀ ਹੋ ਗਿਆ। ਲਓ ਜੀ, ਮੰਡੀ ਆ ਗਏ ਜੀ ਆਪਾਂ ਭੱਠਾ ਸਾਹਿਬ।
ਤੈਨੇ ਬਾਜ਼ਾਰ ਲੈਣੀ ਆ ਤਾਂ ਜਾ ਕੇ।
ਵੀ ਸਮਾਨ ਆਪਾਂ ਮੰਡੀ ਚੋਂ ਲਿਆਏ ਤੇ, ਤੇ ਹੁਣ ਮਹਾਰਾਜ ਸਾਹਿਬ ਲੈਣ ਜਾਊਂਗੇ 6 ਕੁ ਵਜੇ, 7 ਕੁ ਵਜੇ। ਗੁਲਗੁਲਾ ਹੀ ਪਾ ਦੂੰ ਵਿੱਚ ਕਿਤੇ। ਲਾਡੀ ਚਾਹ ਪੀ ਰਿਹਾ।
ਤੇਲ ਨਾ ਲਵਾ ਦੀਂ ਕੈਮਰੇ ਨੂੰ ਗੁਲਗੁਲੇ ਦਾ।
ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗਉੜੀ ਸੁਖਮਨੀ ਮਹੱਲਾ ਪੰਜਵਾਂ। ਸ਼ਲੋਕ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਆਦਿ ਗੁਰ ਏ ਨਮः, ਜੁਗਾਦਿ ਗੁਰ ਏ।
ਸੋ ਹਾਂਜੀ ਬਾਈ, ਪਾਠ ਤੇ ਬਾਅਦ ਥੋੜ੍ਹੀ ਜਿਹੀ ਆਪਾਂ ਨੂੰ ਐਮਰਜੈਂਸੀ ਪੈ ਗਈ ਸੀ, ਗੱਡੀ ਛੱਡ ਕੇ ਆਣੀ ਸੀ ਚੰਡੀਗੜ੍ਹ, ਉਹਦੇ ਕਰਕੇ ਫਿਰ ਮੈਂ ਹੁਣ 3 ਵਜੇ ਆਇਆ ਜੀ। ਜਲੇਬੀਆਂ ਲਾ ਰਹੇ ਆਪਾਂ। ਹਾਂਜੀ, ਕਿੱਥੋਂ ਆਏ ਹੋ? ਅੱਛਾ, ਉਰੇ ਕਿਆ ਤੁਹਾਡੇ? ਨਾਨਕੇ। ਅੱਛਾ, ਨਾਨਕੇ ਹੈ। ਠੀਕ ਹੈ, ਠੀਕ ਹੈ। ਕਦੋਂ ਆਏ ਆ? ਅੱਛਾ, ਪੱਗ ਆਪ ਬੰਨ੍ਹੀ ਆ, ਪਰਨਾ ਮਾਮੇ ਨੇ ਬੰਨ੍ਹੀ? ਅੱਛਾ, ਠੀਕ ਹੈ। ਚਲੋ, ਖਾਓ ਟਿੱਕੀਆਂ ਟੁੱਕੀਆਂ, ਮਾਣੋ ਆਨੰਦ।
Hello, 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 hello.
ਲੋ ਜੀ, ਹੁਣ ਨਾਨਕੇ ਨੇ ਆਉਣਾ ਜੀ। ਟਾਈਮ ਤਕਰੀਬਨ 7:30 ਹੋ ਗਏ। ਲਵਲੀ ਦੇ ਨਾਨਕਿਆਂ ਨੇ ਆਉਣਾ। ਲਵਲੀ ਖੜਾ, ਲਵਲੀ ਦੀ ਮੰਮੀ ਹੈ, ਗੁੱਪਾ ਹੈ, ਜੱਸੀ ਹੈ, ਮੋਨਾ ਪਤਾ ਨਹੀਂ ਕਿਆ ਹੋ ਗਿਆ। ਅੱਛਾ, ਮੋਨਾ ਸੱਟ ਵੱਜੀ ਵੀ ਹੈ।
ਲੋ ਜੀ, ਲਵਲੀ ਦੇ ਕਲੀੜੇ ਬੰਨ ਹੋ ਗਏ ਜੀ। ਹੈਂ, ਐਂ ਬੋਲਣਾ।
ਹਾਂ, ਸਹੀ ਗੱਲ ਹੈ, ਤੈਨੂੰ ਯਾਦ ਕਰਾਤੇ। ਅਗਮ ਕਰ ਕਰ ਕਿਆ ਕਰਦਾ, ਕਰੀ ਕਰੀ ਜਿਹੜਾ ਕਰਦਾ ਤਾ। ਅਗਮ ਕਿਆ ਕਰ ਰਿਹਾ ਤਾ? ਕਿਹੜਾ ਗਾਣਾ ਗਾ ਰਿਹਾ ਤਾ? ਉਹ ਉਹਨੂੰ ਠਾਲ ਉਹਨੂੰ। ਨੰਨੀ, ਇਹ ਨੰਨੀ, ਨੰਨੀ। ਲਓ ਜੀ, ਟਾਈਮ ਤਕਰੀਬਨ 10 ਵੱਜ ਗਏ, 10 ਵਜੇ ਬੰਨ ਲੱਗ ਰਿਹਾ। ਲਵਲੀ ਕਹਿੰਦਾ ਗਰਮ ਹੋ ਰਿਹਾ ਥੱਲੇ।
ਹਾਂਜੀ, ਦੇਖਿਓ ਇੱਧਰ, ਇੱਧਰ ਦੇਖੋ।
ਹਲੇ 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 ਹਲੇ।
ਹਾਂਜੀ, ਅੰਕਲ ਜੀ, ਨਾਲ ਹੋ ਜਾਓ ਥੋੜਾ ਜਿਹਾ, ਇੱਧਰ ਦੇਖੋ, ਥੋੜਾ ਜਿਹਾ ਨਾਲ ਹੋ ਜਾਓ ਆਂਟੀ।
ਹੈਲੋ ਹੈਲੋ, ਖੜ ਜਾਓ ਜੀ ਇੱਕ ਮਿੰਟ, ਸ਼ਗਨ ਤਾਂ ਲਈ ਜੀ ਮਾਮੀ, ਸ਼ਗਨ ਦੋ ਜੀ ਜਾਗੋ।
ਲੈ ਕੇ ਗੁਰਾਂ ਦਾ ਨਾਂ, ਭੁੱਲ ਗਏ ਨੀ ਤੇਰੇ ਬਾਪੇ, ਭੁੱਲ ਗਏ ਨੀ ਤੇਰੇ ਬਾਪੇ ਹਰੇ ਪੂਰੀ ਤੇਰੀ ਥਾਂ। ਜਾਗੋ ਲੈ ਕੇ ਗੁਰਾਂ ਦਾ ਨਾਂ, ਜਾਗੋ ਚੱਕ ਮਾਮੀ ਲੈ ਕੇ ਗੁਰਾਂ ਦਾ ਨਾਂ, ਜਾਗੋ ਚੱਕ ਮਾਮੀ ਲੈ ਕੇ ਗੁਰਾਂ ਦਾ ਨਾਂ। ਦੀਵਾ ਜਗਾ ਨੀ ਬੀਬੀ, ਦੀਵਾ ਜਗਾ, ਦੀਵਾ ਜਗਾ ਨੀ ਬੀਬੀ, ਦੀਵਾ ਜਗਾ। ਜਾਗੋ ਜਗਮਗ ਜਗਮਗ ਕਰਦੀ ਨੀ ਅੜੀਏ ਲੰਬੜਾਂ ਦੇ ਵੇਹੜੇ। ਜਾਗੋ ਜਗਮਗ ਜਗਮਗ ਕਰਦੀ ਨੀ ਅੜੀਏ ਲੰਬੜਾਂ ਦੇ ਵੇਹੜੇ। ਜਾਗੋ ਜਗਮਗ ਜਗਮਗ ਕਰਦੀ ਨੀ ਅੜੀਏ ਲੰਬੜਾਂ ਦੇ ਵੇਹੜੇ।
ਮੁੰਡਿਆਂ ਵਾਸਤੇ ਬੋਲੀ ਪਾ ਦਈਏ। ਹੋ ਪੁੱਤ ਜੱਟਾਂ ਦਾ ਬੰਨ੍ਹ ਕੇ ਚਾਦਰਾ ਫਿਰਦਾ ਮੁੱਛਾਂ ਨੂੰ ਝਾੜੀ, ਬਈ 25 ਪਿੰਡਾਂ ਨਾਲ ਯਾਰੀ ਉਸ ਦੀ। ਹੋ ਬਈ 25 ਪਿੰਡਾਂ ਨਾਲ ਯਾਰੀ ਉਸ ਦੀ, ਸਾਰੀ ਉਹਦੇ ਆੜੀ। ਬਈ ਜੇਬੀ ਦੇ ਵਿੱਚ ਨਗ ਨਹੀਂ ਰੱਖਦਾ, ਜੇਬੀ ਦੇ ਵਿੱਚ ਨਗ ਨਹੀਂ ਰੱਖਦਾ, ਰੱਖਦਾ ਮਾੜੀ ਮਾੜੀ ਕੱਟੀ ਨਗ ਵਰਗੀ। ਹੋ ਬਈ ਰਾਮਦੇਵ ਦੀਆਂ ਕਰੇ ਦਾਤਣਾ, ਰਾਮਦੇਵ ਦੀਆਂ, ਰਾਮਦੇਵ ਦੀਆਂ ਕਰੇ ਦਾਤਣਾ, ਸਾਨੂੰ ਮੂੰਹ ਨਾ ਲਾਵੇ ਨੀ ਪੁੱਠੇ ਸਿੱਧੇ ਆਸਣ ਕਰਦੀ, ਪੁੱਠੇ ਸਿੱਧੇ ਆਸਣ ਕਰਦੀ, ਰੀਸ ਕਰੀ ਨਾ ਜਾਵੇ ਬਿਸਕੁਟ ਬਾਬੇ ਦੇ।
ਲਓ ਜੀ, ਹੁਣ ਸਾਡੇ ਘਰ ਆ ਗਏ ਜੀ। ਮੇਰਾ ਹੋਮ ਟੂਰ ਦੇਖ ਲਓ ਤੁਸੀਂ ਮਾੜਾ ਜਿਹਾ ਬਾਹਰ ਬਾਹਰ ਤੋਂ ਥੋੜ੍ਹਾ ਥੋੜ੍ਹਾ।
ਇਹ ਮੇਰੇ ਚਾਚੇ ਦਾ ਘਰ ਆ ਜੀ। ਲਓ ਜੀ, ਆਪਾਂ ਹੁਣ ਬਿੰਦਰ ਵੀਰ ਦੇ ਘਰ ਆ ਗਏ। ਬਿੰਦਰ ਵੀਰ ਦਾ ਇੱਕ ਭਾਈ ਜੋਨੀ, ਜੋ ਕਿ ਕੈਨੇਡਾ 'ਚ ਆ, ਉਹਦਾ ਵੀ ਮੈਨੂੰ ਫੋਨ ਆਇਆ ਸੀ ਅੱਜ, ਕਹਿੰਦਾ ਵਲੌਗ ਬਣਾਈਂ। ਬਹੁਤ ਸਪੋਰਟ ਕਰਦੇ ਆ ਵੀਰ ਜੋਨੀ ਵੀਰ ਤੇ ਬਾਹਰ ਜਿੰਨੇ ਵੀ ਮੇਰੇ ਵੀਰ, ਗੋਲਡੀ ਵੀਰ ਹੋ ਗਿਆ, ਹੋਰ ਸਭ ਦੀ ਡਿਮਾਂਡ ਤੇ।
ਲੋ ਜੀ, ਆਪਣੇ ਦੂਏ ਚਾਚੇ ਦਾ ਘਰ ਆ ਗਏ ਬਿੱਟੂ ਹੋਰਾਂ ਦੇ।
ਰੋਕ ਲਿਆ ਭਾਈ, ਸਾਨੂੰ ਤਾਂ ਕਰ ਲੋ ਹਾਂ। ਛੱਡ ਦੋ ਯਾਰ, ਸਾਹਮਣੇ ਪਿੱਛੇ ਛੱਡ ਦੋ ਤੁਸੀਂ,
ਪਿੱਛੇ ਛੱਡਤੇ ਆ,
ਰਾਹ ਛੱਡ ਦਿਓ ਮੇਰੇ ਵੀਰ।
ਰਾਹ ਛੱਡ ਦੋ।
ਲਓ ਜੀ, ਬਿੱਟੂ ਵੀਰ ਦਾ ਇਨਾਮ ਸਾਡੇ ਦਾ ਬਿੱਟੂ ਦਾ, ਬਿੱਟੂ ਦਾ ਇਨਾਮ ਸਾਡੇ ਦਾ ਬਿੱਟੂ ਦਾ। ਆਓ ਜੀ, ਬਿੱਟੂ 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 ਨੂੰ ਬੁਲਾਓ ਜੀ। ਬਿੱਟੂ
ਬਿੱਟੂ ਨੂੰ ਬੁਲਾਓ।
ਕਿੱਥੇ ਸਾਡਾ ਬਿੱਟੂ ਵੀਰ? ਕਿੱਥੇ ਬਿੱਟੂ? ਬਿੱਟੂ ਕਿੱਥੇ? ਬਿੱਟੂ ਬਿੱਟੂ
ਬਿੱਟੂ ਕਿੱਥੇ ਹੈ?
ਬਿੱਟੂ ਨੂੰ ਬੁਲਾਓ ਸਾਡੇ। ਨਹੀਂ ਨਹੀਂ ਨਹੀਂ, ਚਲੋ ਚਾਚੇ ਦਾ ਬੁਲਾਓ। ਉਹ ਜੇ ਚਾਚੇ ਤੇਰੇ ਆਈਏ ਜਾਈਏ, ਜੇ ਚਾਚਾ ਤੇਰੇ ਆਈਏ ਜਾਈਏ, ਹੱਥ ਸਰੰਗੀ ਨਾਲ ਲਿਆਈਏ, ਹੱਥ ਸਰੰਗੀ ਨਾਲ ਲਿਆਈਏ, ਆਉਣੇ ਵਾਲੀ ਲਿਆਈਏ ਬਈ ਸ਼ਾਮ ਰਾਤ ਘੋੜੀਆਂ, ਸ਼ਾਮ ਰਾਤ ਘੋੜੀਆਂ, ਖਾਣਾ ਕਿੱਥੇ ਲਾਈਏ ਬਈ ਸ਼ਾਮ ਰਾਤ ਘੋੜੀਆਂ, ਕਿੱਥੇ ਲਾਈਏ ਬਈ ਸ਼ਾਮ ਰਾਤ ਘੋੜੀਆਂ, ਬਈ ਖਾਣਾ ਕਿੱਥੇ ਲਾਈਏ ਬਈ ਸ਼ਾਮ ਰਾਤ ਘੋੜੀਆਂ। ਖੜ ਜਾ, ਖੜ ਜਾ।
ਇੱਕ ਹੋਰ ਬਾਰੇ ਬੋਲੀ।
ਫੌਜੀ ਵੀਰ ਕਿੱਥੇ ਸਾਡੇ ਫੌਜੀ ਵੀਰ?
ਫੌਜੀ ਵੀਰ।
ਚਾਚਾ ਫੌਜੀ,
ਚਾਚਾ।
ਚਾਚੀ ਕਹਿੰਦੀ, ਫੌਜਣ ਕਹਿੰਦੀ ਆ ਫੌਜੀ ਨੂੰ ਵਰਦੀ 'ਚ ਦੇਖਣਾ।
ਹਾਂ।
ਫੌਜਣ ਕਹਿੰਦੀ ਫੌਜੀ ਨੂੰ ਵਰਦੀ 'ਚ ਦੇਖਣਾ। ਫੌਜੀ ਕਹਿੰਦਾ ਹੁਣ ਤਾਂ ਲੋ, ਹੁਣ ਤਾਂ ਲੋ।
ਆਂਟੀ ਨੱਚੂਗੀ ਆ।
ਜੇ ਫੌਜਣੇ ਤੂੰ ਮੈਨੂੰ ਵਰਦੀ ਚ ਦੇਖਣਾ,
ਆ ਫੌਜੀ ਆ ਗਿਆ।
ਜੱਸੀ।
ਵੇਖੀ ਦਾ ਉੱਪਰ ਖੜਾ ਏ ਅੰਦਰ, ਕਹਿੰਦਾ ਚੱਲੋ। ਥੱਕ ਗਏ ਭਾਈ, ਥੱਕ ਗਏ।
ਬੱਲੇ ਬੱਲੇ ਨੀ ਤੇਰੇ ਨਾਲ ਮੈਂ ਜੱਚਦੀ, ਬੱਲੇ ਬੱਲੇ ਨੀ ਤੇਰੇ ਨਾਲ ਮੈਂ ਜੱਚਦੀ, ਬੱਲੇ ਬੱਲੇ ਨੀ ਤੇਰੇ ਨਾਲ ਮੈਂ ਜੱਚਦੀ, ਬੱਲੇ ਸ਼ਾਵਾ ਵੀ ਤੇਰੇ ਨਾਲ ਮੈਂ ਜੱਚਦੀ, ਜਿਵੇਂ ਗੁੱਡੀਆਂ ਨਾਲ ਪਟੋਲੇ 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 ਤੇਰੇ ਨਾਲ ਮੈਂ ਜੱਚਦੀ।
ਤੇ ਲੋ ਜੀ, ਆਪਾਂ ਨੇ ਡੀਜੇ ਦੀ ਆਵਾਜ਼ ਥੋੜ੍ਹੀ ਜਿਹੀ ਬੰਦ ਕਰਤੀ। ਹਾਂਜੀ, ਕਿਉਂਕਿ YouTube 'ਤੇ ਉਹ ਆ ਜਾਂਦਾ ਆਪਣਾ ਕਾਪੀਰਾਈਟ ਆ ਜਾਂਦਾ, ਤਾਂ ਕਰਕੇ ਆਪਾਂ ਨੇ ਆਵਾਜ਼ ਬੰਦ ਕਰਤੀ।
ਲਓ ਜੀ, ਟਾਈਮ ਤਕਰੀਬਨ 12:30 ਹੋ ਗਏ ਤੇ ਮਿਲਦੇ ਆ ਜੀ ਤੁਹਾਨੂੰ ਕੱਲ੍ਹ ਨੂੰ। ਬਰਾਤ ਵੀ ਜਾਣਾ ਆਪਾਂ ਨੇ, ਉਹ ਪਾਰਟ ਆਪਾਂ ਅਲੱਗ ਬਣਾਵਾਂਗੇ, ਟੂ ਪਾਰਟ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।